ਆਰਕੈਸਟਰਾ ਡੀਜੇ ਗਰੁੱਪ ਵਾਲਿਆਂ ਕੋਲੇ ਕਾਪੀਆਂ ਹੁੰਦੀਆਂ ਸੀ, ਦਿਲਜੀਤ ਦੋਸਾਂਝ, ਜੈਜੀ ਬੀ। ਸਾਡਾ ਦੋਸਤ ਹੈ, ਉਹਦੇ ਡੈਡੀ ਨੇ ਉਹਨੂੰ ਫੋਨ ਕੀਤਾ ਸੀ ਕਾਲਜ 'ਚ ਇਕੱਠੇ। ਉਹਦਾ ਡੈਡੀ ਕਹਿੰਦਾ ਵੀ ਕਿੱਥੇ ਆ? ਕਹਿੰਦਾ ਡੈਡੀ ਮੈਂ ਕਾਲਜ। ਕਹਿੰਦਾ ਛੇਤੀ ਆ ਜਾ ਭੱਜ ਕੇ ਲੰਬਰਦਾਰਾਂ ਦੇ ਘਰੇ, ਲੰਬਰਦਾਰਾਂ ਦੇ ਕਹਿੰਦਾ ਵਿਆਹ 'ਚ ਸਰਤਾਜ ਆਇਆ ਹੋਇਆ। ਉਹ ਜੀ ਸਾਡੇ ਕੋਲੋਂ ਬੰਕ ਮਾਰ ਕੇ ਵਗ ਗਿਆ। ਜਦੋਂ ਉਹ ਗਿਆ ਉੱਥੇ ਪੈਲਸ 'ਚ, ਉੱਥੇ ਗਾਣਾ ਚੱਲੀ ਜਾਵੇ, ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਉਹ ਕਹਿੰਦਾ ਵੀ ਡੈਡੀ ਤੂੰ ਤਾਂ ਸਾਨੂੰ ਐਂ ਕਿਹਾ ਸੀ ਵੀ ਸਰਤਾਜ ਆਇਆ ਹੋਇਆ, ਵੀ ਇੱਥੇ ਤਾਂ ਕੁਝ ਹੋਰ ਹੀ ਚੱਲੀ ਜਾਂਦਾ। ਕਹਿੰਦਾ ਯਾਰ ਪਤਾ ਨਹੀਂ ਕੀ ਹੋ ਗਿਆ, ਇੱਕ ਗਾਣਾ ਗਵਾ ਕੇ ਹੀ ਭੇਜਤਾ ਕਹਿੰਦਾ ਸਰਤਾਜ ਇਹਨਾਂ ਨੇ, ਵੀ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। ਕਹਿੰਦਾ ਮੁੜ ਕੇ ਕੱਢੀ ਨਹੀਂ ਹੈਗਾ, ਅੰਦਰ ਲੁਕੋ ਲਿਆ। ਉਹ ਬਾਅਦ ਚ ਪਤਾ ਲੱਗਿਆ ਵੀ ਨਕਲੀ ਸੀਗਾ, ਕਾਪੀ ਸੀਗੀ ਸਰਤਾਜ ਦੀ। ਆਰਕੈਸਟਰਾ ਡੀਜੇ ਗਰੁੱਪ ਵਾਲਿਆਂ ਕੋਲੇ ਕਾਪੀਆਂ ਹੁੰਦੀਆਂ ਸੀ, ਦਿਲਜੀਤ ਦੋਸਾਂਝ, ਜੈਜੀ ਬੀ। ਸਾਡਾ ਦੋਸਤ ਹੈ, ਉਹਦੇ ਡੈਡੀ ਨੇ ਉਹਨੂੰ ਫੋਨ ਕੀਤਾ ਸੀ ਕਾਲਜ 'ਚ ਇਕੱਠੇ। ਉਹਦਾ ਡੈਡੀ ਕਹਿੰਦਾ ਵੀ ਕਿੱਥੇ ਆ? ਕਹਿੰਦਾ ਡੈਡੀ ਮੈਂ ਕਾਲਜ। ਕਹਿੰਦਾ ਛੇਤੀ ਆ ਜਾ ਭੱਜ ਕੇ ਲੰਬਰਦਾਰਾਂ ਦੇ ਘਰੇ, ਲੰਬਰਦਾਰਾਂ ਦੇ ਕਹਿੰਦਾ ਵਿਆਹ 'ਚ ਸਰਤਾਜ ਆਇਆ ਹੋਇਆ। ਉਹ ਜੀ ਸਾਡੇ ਕੋਲੋਂ ਬੰਕ ਮਾਰ ਕੇ ਵਗ ਗਿਆ। ਜਦੋਂ ਉਹ ਗਿਆ ਉੱਥੇ ਪੈਲਸ 'ਚ, ਉੱਥੇ ਗਾਣਾ ਚੱਲੀ ਜਾਵੇ, ਨੱਚਦੀਆਂ ਅੱਲ੍ਹੜਾਂ ਕੁਆਰੀਆਂ। ਉਹ ਕਹਿੰਦਾ ਵੀ ਡੈਡੀ ਤੂੰ ਤਾਂ ਸਾਨੂੰ ਐਂ ਕਿਹਾ ਸੀ ਵੀ ਸਰਤਾਜ ਆਇਆ ਹੋਇਆ, ਵੀ ਇੱਥੇ ਤਾਂ ਕੁਝ ਹੋਰ ਹੀ ਚੱਲੀ ਜਾਂਦਾ। ਕਹਿੰਦਾ ਯਾਰ ਪਤਾ ਨਹੀਂ ਕੀ ਹੋ ਗਿਆ, ਇੱਕ ਗਾਣਾ ਗਵਾ ਕੇ ਹੀ ਭੇਜਤਾ ਕਹਿੰਦਾ ਸਰਤਾਜ ਇਹਨਾਂ ਨੇ, ਵੀ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। ਕਹਿੰਦਾ ਮੁੜ ਕੇ ਕੱਢੀ ਨਹੀਂ ਹੈਗਾ, ਅੰਦਰ ਲੁਕੋ ਲਿਆ। ਉਹ ਬਾਅਦ ਚ ਪਤਾ ਲੱਗਿਆ ਵੀ ਨਕਲੀ ਸੀਗਾ, ਕਾਪੀ ਸੀਗੀ ਸਰਤਾਜ ਦੀ।